ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸਤਿਗੁਰ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਚਰਚਾ ਦੇ ਵਿੱਚ ਅੱਗੇ ਸ਼ਬਦ ਗਉੜੀ ਰਾਗ ਅੰਦਰ ਸਾਧੋ ਇਹ ਮਨ ਗਹਿਓ ਨਾ ਜਾਈ ਦੀ ਵਿਚਾਰ ਸਰਵਣ ਕਰੀਏ ਜੀ। ਗਉੜੀ ਮਹੱਲਾ ਨੌਵਾਂ। ਸਾਧੋ ਇਹ ਮਨ ਗਹਿਓ ਨ ਜਾਈ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ, ਹੇ ਭਾਈ, ਹੇ ਗੁਰਮੁਖ ਪਿਆਰਿਓ, ਇਹ ਮਨ ਕਿਸੇ ਵੀ ਤਰ੍ਹਾਂ ਵਸ ਵਿੱਚ ਨਹੀਂ ਆ ਸਕਦਾ। ਬਹੁਤ ਯਤਨ ਕੀਤੇ। ਸਤਿਗੁਰੂ ਜੀ ਕਹਿੰਦੇ, ਭਾਈ ਸੁਆਨ ਪੂਛ ਜਿਉ ਭਇਓ ਨ ਸੂਧੋ, ਲਾਖ ਯਤਨ ਮੈਂ ਕੀਨੋ। ਜਿਵੇਂ ਕੁੱਤੇ ਦੀ ਪੂਛ ਜਿਹੜੀ ਹੈ ਉਹ ਕਿੰਨਾ ਚਿਰ ਕਹਿੰਦੇ ਵੰਝਲੀ 'ਚ ਪਾਈ ਰੱਖੋ, ਪਰ ਜਦੋਂ ਕੱਢੋ ਉਹ ਵਿੰਗੀ ਦੀ ਵਿੰਗੀ। ਐਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ, ਭਾਈ ਮਨ ਹੈ ਜਿਹੜਾ ਇਹ ਕਿਸੇ ਵੀ ਤਰ੍ਹਾਂ ਸਹਿਜ ਵਿੱਚ ਸਿੱਧਾ ਨਹੀਂ ਰਹਿ ਸਕਦਾ। ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਯਾ ਤੇ ਥਿਰ ਨ ਰਹਾਈ। ਸਭ ਤੋਂ ਪਹਿਲੀ ਗੱਲ ਜਿਹੜੀ ਇਹਨੂੰ ਸਥਿਰ ਨਹੀਂ ਰਹਿਣ ਦਿੰਦੀ, ਮਨ ਨੂੰ ਟਿਕਣ ਨਹੀਂ ਦਿੰਦੀ, ਉਹ ਹੈ ਚੰਚਲ ਮਨ ਦੀ ਚੰਚਲ ਤ੍ਰਿਸ਼ਨਾ। ਇੱਕ ਤ੍ਰਿਸ਼ਨਾ ਪੂਰੀ ਹੁੰਦੀ ਹੈ, ਦੂਸਰੀ ਖੜੀ ਹੋ ਜਾਂਦੀ ਹੈ। ਇਹ ਤ੍ਰਿਸ਼ਨਾ ਦਾ ਚੱਕਰ ਕਦੇ ਖਤਮ ਨਹੀਂ ਹੁੰਦਾ, ਕਿਉਂਕਿ ਤ੍ਰਿਸ਼ਨਾ ਦੇ ਨਾਲ ਇੱਕ ਤ੍ਰਿਸ਼ਨਾ ਨਾਲ ਦੂਸਰੀ ਤ੍ਰਿਸ਼ਨਾ ਜੁੜੀ ਹੁੰਦੀ ਹੈ। ਤੇ ਮਨੁੱਖੀ ਮਨ ਦੀ ਇਹ ਫਿਤਰਤ ਹੈ, ਇਹਦੀ ਜਦੋਂ ਇੱਕ ਮੰਗ, ਇੱਕ ਡਿਮਾਂਡ, ਇੱਕ ਲੋੜ ਪੂਰੀ ਹੋ ਜਾਂਦੀ ਹੈ ਤੇ ਇਹ ਅਗਲੀ ਡਿਮਾਂਡ ਫੇਰ ਖੜੀ ਕਰ ਲੈਂਦਾ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ, ਭਾਈ ਜੇ ਮਾਇਆ ਦੀ ਗੱਲ ਕਰੀਏ, ਸਹਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਜਦੋਂ ਕੋਲੇ ਕੁਝ ਨਹੀਂ ਹੁੰਦਾ, ਕਹਿੰਦਾ ਕਦੇ ਹਜ਼ਾਰ ਹੀ ਮਿਲ ਜਾਵੇ, ਤੇ ਜਦੋਂ ਹਜ਼ਾਰ ਮਿਲ ਜਾਂਦਾ ਫਿਰ ਕਹਿੰਦਾ ਹੁਣ ਮੇਰੇ ਕੋਲੇ ਲੱਖਾਂ ਹੋਣੇ ਚਾਹੀਦੇ ਨੇ। ਤੇ ਜਦੋਂ ਭਾਈ ਗੁਰੂ ਕਿਰਪਾ ਕਰਕੇ ਲੱਖਾਂ ਬਖਸ਼ ਦਿੰਦਾ ਹੈ, ਫਿਰ ਇੱਛਾ ਕਰੋੜਾਂ ਤੇ ਜਾ ਖੜਦੀ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਬਿਨ ਸੰਤੋਖ ਨਹੀਂ ਕੋ ਰਾਜਾ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਜੇ ਗੁਰੂ ਕਿਰਪਾ ਕਰੇ, ਸਹਿਜ ਬਖਸ਼ੇ, ਸੰਤੋਖ ਬਖਸ਼ੇ, ਤਾਂ ਇਹ ਠੀਕ ਵਸ ਵਿੱਚ ਆ ਸਕਦਾ। ਪਰ ਕੀਤਾ ਕੀ ਜਾਵੇ, ਇਹਦੀ ਨਾ ਠਹਿਰ ਦਾ ਕਾਰਨ, ਸਹਿਜ ਵਿੱਚ ਨਾ ਆਉਣ ਦਾ ਕਾਰਨ ਇਹਦੇ ਨਾਲ ਵਸਣ ਵਾਲੀਆਂ ਚੰਚਲ ਤ੍ਰਿਸ਼ਨਾਵਾਂ ਹਨ, ਜਿਸ ਕਰਕੇ ਇਹ ਥਿਰ ਨਹੀਂ ਰਹਿੰਦਾ, ਟਿਕਿਆ ਨਹੀਂ ਰਹਿੰਦਾ। ਰਹਾਉ। ਵਿਸ਼ਰਾਮ ਤੋਂ ਬਾਅਦ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਕਠਨ ਕਰੋਧ ਘਟ ਹੀ ਕੇ ਭੀਤਰ, ਜੇ ਸੁਧ ਸਭ ਬਿਸਰਾਈ। ਦੂਸਰਾ ਜਿਹੜਾ ਹੈ ਉਹ ਚੰਚਲ ਤ੍ਰਿਸ਼ਨਾ ਤੋਂ ਬਾਅਦ ਉਹ ਹੈ ਸਤਿਗੁਰੂ ਜੀ ਕਹਿੰਦੇ ਭਾਈ ਤੀਬਰ ਕ੍ਰੋਧ। ਇਹ ਮਨ ਦਾ ਹਉਮੈ ਦਾ ਬੜਾ ਕ੍ਰੋਧ ਹੈ। ਇਹ ਮਨ ਬੜੀ ਛੇਤੀ ਕ੍ਰੋਧਿਤ ਹੋ ਜਾਂਦਾ ਹੈ। ਇਹ ਜਿਹੜਾ ਕ੍ਰੋਧ ਹੈ ਵਾਲਾ ਮਨ ਹੈ ਨਾ, ਇਹਨੇ ਸਭ ਸੁੱਧ ਭਾਵ ਬੁੱਧੀ ਹੈ ਜਿਹੜੀ ਮੱਤ ਹੈ, ਉਹ ਸਾਰਿਆਂ ਦੀ ਦੂਰ ਕਰ ਦਿੱਤੀ ਹੈ। ਅਸੀਂ ਅਕਸਰ ਸੁਣਦੇ ਹਾਂ ਕਿ ਗੁੱਸਾ ਆਇਆ ਅਕਲ ਗਈ। ਸੋ ਇਸ ਤਰ੍ਹਾਂ ਜਿੱਥੇ ਵੀ ਕ੍ਰੋਧ ਹੋਏਗਾ ਉੱਥੇ ਅਕਲ ਜਾਂ ਮੱਤ ਕੰਮ ਨਹੀਂ ਕਰਦੀ। ਜਿੰਨੇ ਵੀ ਮਨੁੱਖ ਤੋਂ ਪਛਤਾਵੇ ਦੇ ਕਾਰਜ ਕ੍ਰੋਧ ਵਿੱਚ ਹੁੰਦੇ ਨੇ, ਉਹ ਸ਼ਾਇਦ ਹੀ ਕਿਸੇ ਹੋਰ ਸਮੇਂ ਹੋਏ ਹੋਣ। ਇਸੇ ਕਰਕੇ ਸਿਆਣੇ ਪੁਰਸ਼ ਕਹਿੰਦੇ ਨੇ ਭਾਈ ਗੁੱਸੇ ਦੇ ਵਿੱਚ ਕਦੇ ਵੀ ਕੋਈ ਫੈਸਲਾ ਨਾ ਲਓ, ਗੁੱਸੇ ਦੇ ਵਿੱਚ ਕਦੇ ਵੀ ਕਿਸੇ ਨੂੰ ਕੋਈ ਸ਼ਬਦ ਨਾ ਬੋਲੋ, ਕਿਉਂਕਿ ਗੁੱਸੇ ਦੇ ਵਿੱਚ ਕਿਸੇ ਵੀ ਮਨੁੱਖ ਦੀ ਮੱਤ ਥਿਰ ਨਹੀਂ ਰਹਿੰਦੀ। ਤੇ ਸਤਿਗੁਰੂ ਜੀ ਕਹਿੰਦੇ ਇਹ ਚੰਚਲ ਮਨ ਦੀ ਤ੍ਰਿਸ਼ਨਾ ਤੋਂ ਬਾਅਦ ਕ੍ਰੋਧ ਨੇ ਇਹਦੀ ਸਭ ਮੱਤ ਬੁੱਧ ਖਤਮ ਕਰ ਦਿੱਤੀ ਹੈ। ਰਤਨ ਗਿਆਨ ਸਭ ਕੋ ਹਿਰ ਲੀਨਾ, ਤਾਂ ਸਿਉ ਕਛ ਨ ਬਸਾਈ। ਇਹ ਮਨ ਨੇ ਵੱਡਿਆਂ ਵੱਡਿਆਂ ਦੇ ਰਤਨ ਰੂਪੀ ਗਿਆਨ ਨੂੰ ਖਤਮ ਕਰ ਦਿੱਤਾ, ਸਭ ਦਾ ਗਿਆਨ ਚੋਰੀ ਕਰ ਲਿਆ। ਕਿਸੇ ਦੀ ਮੱਤ ਹੈ ਜਿਹੜੀ ਉਹ ਕਿਸੇ ਥਾਂ ਦੇ ਗਿਆਨ ਤੇ ਟਿਕਣੀ ਨਹੀਂ ਦਿੱਤੀ। ਮਨੁੱਖ ਕਿਤੇ ਤਰ੍ਹਾਂ ਦਾ ਗਿਆਨ ਲੈਂਦਾ, ਕਥਾ ਸੁਣਦਾ, ਵਿਚਾਰ ਸੁਣਦਾ, ਬਾਣੀ ਪੜ੍ਹਦਾ, ਬਾਣੀ ਸੁਣਦਾ, ਪਰ ਮਨ ਨੇ ਇਹ ਮੱਤ ਬੁੱਧ ਸਭ ਹਿਰ ਲਈ ਹੈ, ਚੋਰੀ ਕਰ ਲਈ ਹੈ। ਕਿਸੇ ਵੀ ਮੱਤ ਨੂੰ ਹਿਰਦੇ ਤੇ ਨਹੀਂ ਟਿਕਣ ਦਿੰਦਾ, ਸਾਰੀਆਂ ਮੱਤ ਬੁੱਧਾਂ ਨੂੰ ਪਾਸੇ ਕਰਕੇ ਆਪਣੀਆਂ ਚੰਚਲ ਚਤੁਰਾਈਆਂ ਅੱਗੇ ਕਰ ਦਿੰਦਾ। ਇਸ ਕਰਕੇ ਇਸ ਦਾ ਕੋਈ ਵੀ ਵਿਸਾਹ ਨਹੀਂ ਹੈ ਤੇ ਇਹ ਕਦੇ ਵੀ ਇਹਦੇ ਨਾਲ ਕੋਈ ਨਹੀਂ ਖੜਦਾ, ਕੋਈ ਗੁਣ ਨਹੀਂ ਖੜਦਾ, ਕੋਈ ਉਪਕਾਰ ਨਹੀਂ ਖੜਦਾ। ਜੋਗੀ ਯਤਨ ਕਰਤ ਸਭ ਹਾਰੇ, ਗੁਣੀ ਰਹੇ ਗੁਣ ਗਾਈ। ਸਤਿਗੁਰੂ ਜੀ ਕਹਿੰਦੇ ਜੋਗੀ ਯਤਨ ਕਰਤ ਸਭ ਹਾਰੇ। ਜਿੰਨੇ ਵੀ ਕੋਈ ਜੁਗਤੀਆਂ ਕਰਨ ਵਾਲੇ ਨੇ ਇਸ ਮਨ ਨੂੰ ਵਸ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਕਰਮ ਕੀਤੇ ਜਾਂਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਜੁਗਤੀਆਂ ਕੀਤੀਆਂ ਜਾਂਦੀਆਂ ਨੇ, ਸਰੀਰ ਨੂੰ ਤਪਾਇਆ ਜਾਂਦਾ ਹੈ, ਸਰੀਰਾਂ ਤੇ ਵਿਭੂਤੀ ਮਲੀ ਜਾਂਦੀ ਹੈ, ਇਹਨੂੰ ਮੌਤ ਚੇਤੇ ਆ ਕੇ ਕਿਤੇ ਇਹ ਟਿਕ ਜਾਵੇ। ਗੁਰੂ ਸਾਹਿਬ ਕਹਿੰਦੇ ਬਹੁਤ ਜੁਗਤੀਆਂ ਕਰਨ ਵਾਲੇ ਸਾਰੇ ਜੁਗਤੀਆਂ ਕਰਨ ਵਾਲਿਆਂ ਨੂੰ ਜੋਗੀ ਸ਼ਬਦ ਸਤਿਗੁਰੂ ਨੇ ਵਰਤਿਆ। ਜੋਗੀ ਯਤਨ ਕਰਤ ਸਭ ਹਾਰੇ, ਸਾਰੇ ਇਹਦੇ ਅੱਗੇ ਹਾਰ ਗਏ, ਇਹ ਕਿਤੇ ਵਸ ਨਹੀਂ ਆਇਆ। ਜੋਗੀ ਯਤਨ ਕਰਤ ਸਭ ਹਾਰੇ, ਗੁਣੀ ਰਹੇ ਗੁਣ ਗਾਈ। ਤੇ ਗਿਆਨੀਆਂ ਨੇ ਇਸ ਨੂੰ ਵਸ ਕਰਨ ਦੇ ਲਈ ਬੇਅੰਤ ਸਾਧਨਾਂ ਰਾਹੀਂ ਗਿਆਨ ਇਕੱਤਰ ਕੀਤਾ।
ਵੱਖ-ਵੱਖ ਗ੍ਰੰਥਾਂ ਨੂੰ, ਵੱਖ-ਵੱਖ ਵੇਦਾਂ ਨੂੰ, ਵੱਖ-ਵੱਖ ਤਰ੍ਹਾਂ ਦੀਆਂ ਗਿਆਨ ਦੀਆਂ ਪੋਥੀਆਂ ਨੂੰ ਪੜ੍ਹਿਆ ਕਿ ਇਹ ਮਨ ਕਿਸ ਢੰਗ ਨਾਲ ਵਸ ਆ ਸਕਦਾ ਹੈ। ਉਹਨਾਂ ਨੇ ਬੜੇ ਗੁਣ ਗਾਏ ਪ੍ਰਮਾਤਮਾ ਦੇ ਕਹਿ ਲਓ, ਵੇਦਾਂ ਦੇ ਕਹਿ ਲਓ, ਸ਼ਲੋਕ, ਮੰਤਰ, ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਉਹ ਇਲਮ ਉਹ ਉਚਾਰਨ ਕੀਤੇ। ਗੁਰੂ ਸਾਹਿਬ ਕਹਿੰਦੇ ਪਰ ਇਹ ਕਿਤੇ ਵੀ ਤਰ੍ਹਾਂ ਕਿਸੇ ਦੇ ਵੱਸ ਵਿੱਚ ਨਹੀਂ ਆਇਆ। ਜਨ ਨਾਨਕ ਹਰ ਭਏ ਦਿਆਲਾ, ਤਉ ਸਭ ਬਿਧ ਬਣ ਆਈ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਜੇਕਰ ਗੁਰੂ ਕਿਰਪਾ ਕਰੇ, ਉਹ ਅਕਾਲ ਪੁਰਖ ਰਹਿਮਤ ਕਰੇ, ਵਾਹਿਗੁਰੂ ਰਹਿਮਤ ਕਰੇ, ਜੇ ਉਹ ਦਿਆਲ ਹੋਵੇ ਨਾ, ਜੇ ਕਿਤੇ ਉਹਦੀ ਨਿਗਾਹ ਹੋ ਜਾਵੇ, ਜੇ ਪਰਮਾਤਮਾ ਕਿਰਪਾ ਕਰਕੇ ਆਪਦੇ ਸ਼ਬਦ ਦਾ ਪ੍ਰਕਾਸ਼ ਕਰ ਦੇਵੇ, ਜੇ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹਿਰਦੇ ਤੇ ਹੋ ਜਾਵੇ, ਜੇ ਗੁਰੂ ਦੇ ਸ਼ਬਦ ਦਾ ਬਾਣ ਇਸ ਮਨ ਦੇ ਲੱਗ ਜਾਵੇ, ਤਾਂ ਫਿਰ ਸਭ ਵਿਧਾਂ ਬਣਾਈਆਂ ਸਫਲ ਹੋ ਜਾਂਦੀਆਂ ਨੇ, ਇਹ ਮਨ ਵਸ ਆ ਸਕਦਾ ਹੈ। ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਮੇਰੇ ਸੂਰਮੇ ਸਤਿਗੁਰ ਨੇ ਸ਼ਬਦ ਦਾ ਇੱਕ, ਗਿਆਨ ਦਾ ਇੱਕ ਐਸਾ ਬਾਣ ਮਾਰਿਆ ਕਿ ਇਹ ਮੇਰਾ ਮਨ ਜਿਹੜਾ ਬੜਾ ਹੰਕਾਰੀ ਹੋਇਆ ਫਿਰਦਾ ਸੀ, ਬੜਾ ਵੱਡਾ ਆਪਣੇ ਆਪ ਨੂੰ ਸਮਝੀ ਫਿਰਦਾ ਸੀ, ਹੰਕਾਰ ਵਿੱਚ ਫਿਰ ਰਿਹਾ ਸੀ, ਤੇ ਉਹ ਇੱਕੇ ਸ਼ਬਦ ਦੀ ਚੋਟ ਦੇ ਨਾਲ ਇੱਕੈ ਚੋਟ ਸਿਧਾਇਆ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਮਿਰ ਗਿਆ ਪਿਆ ਕਲੇਜੇ ਛੇਕ। ਉਹ ਗੁਰੂ ਦੇ ਸ਼ਬਦ ਦੇ ਬਾਣ ਲੱਗਣ ਸਾਰ ਫਿਰ ਇਹ ਮਨ ਦੀ ਮੈਂ ਖਤਮ ਹੋ ਜਾਂਦੀ ਹੈ ਤੇ ਇਹ ਉਹ ਅਕਾਲ ਪੁਰਖ ਦਾ ਜੋਤ ਸਰੂਪ ਹੋ ਜਾਂਦਾ ਹੈ। ਪਰ ਜੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਬਖਸ਼ਿਸ਼ ਕਰਦੇ ਹਨ ਕਿ ਜੇ ਉਹ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਦਇਆ ਕਰੇ, ਕਿਰਪਾ ਕਰੇ, ਉਸ ਦੀ ਕਿਰਪਾ ਲਈ ਵਾਹਿਗੁਰੂ ਦੀ ਜਸ ਕਰਕੇ ਉਸ ਦੇ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਇਸ ਸਾਡੇ ਮਨ ਨੂੰ, ਇਸ ਚੰਚਲ ਮਨ ਨੂੰ ਸਹਿਜਤਾ ਬਖਸ਼ਿਸ਼ ਕਰਕੇ ਆਪਣੇ ਚਰਨਾਂ ਦੇ ਵਿੱਚ ਜੋੜ ਕੇ ਇਸ ਨੂੰ ਜੋਤ ਸਰੂਪ, ਜਿਹਨੂੰ ਗੁਰਬਾਣੀ ਵਿੱਚ ਮਨ ਤੋਂ ਜੋਤ ਸਰੂਪ ਕਿਹਾ ਹੈ, ਉਹ ਜੋਤੀ ਸਰੂਪ ਬਣਾ ਦੇਵੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।